ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ 6 ਮੈਂਬਰੀ ਵਫਦ, ਜਿਹਦੀ ਅਗਵਾਈ ਜਨਰਲ ਸਕੱਤਰ ਸ਼ੇਰ ਸਿੰਘ ਮੰਡਵਾਲਾ ਜੀ ਅਤੇ ਅੰਤਰਿਮ ਕਮੇਟੀ ਮੈਂਬਰ ਪਰਮਜੀਤ ਸਿੰਘ ਖਾਲਸਾ, ਸਾਬਕਾ ਅੰਤਰਿਮ ਕਮੇਟੀ ਮੈਂਬਰ ਭਾਈ ਰਾਮ ਸਿੰਘ ਅਤੇ ਸਾਬਕਾ ਅੰਤਰਿਮ ਕਮੇਟੀ ਮੈਂਬਰ ਗੁਰਲਾਲ ਸਿੰਘ ਦੇ ਘਰੋਂ ਬੀਬਾ ਜੀ ਅਤੇ ਨਾਲ ਹੀ ਸਾਬਕਾ ਅੰਤਰਿਮ ਕਮੇਟੀ ਮੈਂਬਰ ਰਣਜੋਤ ਸਿੰਘ ਸਮਰਾ ਤੇ ਅਸੀਂ ਸਾਰੇ ਇਕੱਠੇ ਹੋ ਕੇ ਸਮੁੱਚੇ ਮੈਂਬਰ ਸਾਹਿਬਾਨ ਨੇ ਸਿੰਘ ਸਾਹਿਬ ਨੂੰ ਸਨਿਮਰ ਸਬੂਤਾਂ ਸਮੇਤ ਇੱਕ ਬੇਨਤੀ ਪੱਤਰ ਦਿੱਤਾ ਕਿ ਪਿਛਲੇ 7ਵੇਂ ਮਹੀਨੇ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਵੇਖਿਆ ਕਿ ਜੋ ਬਾਗੀ ਧੜਾ, ਜਿਨ੍ਹਾਂ 'ਚ ਵਿਸ਼ੇਸ਼ ਤੌਰ ਤੇ ਜਿਨ੍ਹਾਂ ਦੇ ਸਿਗਨੇਚਰ ਨੇ ਪ੍ਰੇਮ ਸਿੰਘ ਚੰਦੂਮਾਜਰਾ ਜੀ, ਬੀਬੀ ਜਗੀਰ ਕੌਰ ਜੀ, ਪਰਮਿੰਦਰ ਸਿੰਘ ਢੀਂਡਸਾ, ਸਰਜੀਤ ਸਿੰਘ ਰੱਖੜਾ, ਇਹਨਾਂ ਸਾਰਿਆਂ ਨੇ ਇੱਥੇ ਪੇਸ਼ ਹੋ ਕੇ 7 ਤੋਂ ਲੈ ਕੇ 17 ਤੱਕ ਸਰਕਾਰ ਦੌਰਾਨ ਜੋ ਗਲਤੀਆਂ ਹੋਈਆਂ ਜਾਣੇ ਅਣਜਾਣੇ 'ਚ, ਉਹਨਾਂ ਦੀ ਜੋ ਸੇਵਾ ਖਿਮਾ ਜਾਚਨਾ, ਜੋ ਅਕਾਲ ਤਖਤ ਸਾਹਿਬ ਵੱਲੋਂ ਸੇਵਾ ਲੱਗੂ, ਉਹ ਸੇਵਾ ਵੀ ਜੋ ਬਚਨ ਹੋਊ ਅਸੀਂ ਮੰਨਾਂਗੇ ਸਿਰ ਮੱਥੇ। ਇਹ ਬਚਨ ਕਰਕੇ ਇੱਥੇ ਆਏ ਸੀ। ਚਾਹੇ ਗੱਲ ਇਹ ਹੋ ਜਾਂਦੀ ਹੈ ਕਿ 17 ਦੀਆਂ ਚੋਣਾਂ ਤੋਂ ਬਾਅਦ ਸਜ਼ਾ ਲੱਗ ਗਈ ਸੀ, ਪਰ ਮੈਨੂੰ ਲੱਗਦਾ ਇਹ ਲੀਡਰ ਨਹੀਂ ਸੰਤੁਸ਼ਟ ਸੀਗੇ ਜਿਹੜੇ ਉਸ ਐਪਲੀਕੇਸ਼ਨ ਤੇ ਸਾਈਨ ਸੀ ਇਹਨਾਂ ਦੇ, ਚਾਹੇ ਇਹਨਾਂ ਚੋਂ ਇੱਕ ਦੋ ਸੇਵਾ ਵੀ ਉਦੋਂ ਕਰਕੇ ਗਏ ਨੇ ਜਦੋਂ ਜਥੇਦਾਰ ਗਿਆਨੀ ਗੁਰਬਚਨ ਸਿੰਘ ਵੱਲੋਂ ਸੇਵਾ ਲਾਈ ਸੀਗੀ, ਪਰ ਇਹ ਸਾਰੇ ਆਏ ਸੀ ਐਪਲੀਕੇਸ਼ਨ। ਉਸ ਤੋਂ ਬਾਅਦ ਸਿੰਘ ਸਾਹਿਬਾਨ ਨੇ ਬੜੀ ਹੀ ਦੂਰ ਅੰਦੇਸ਼ੀ ਸਦਕਾ, ਬੜੀ ਸੂਝ-ਬੂਝ ਨਾਲ, ਫਰਾਖਦਿਲੀ ਨਾਲ, ਬੜੀ ਪਾਰਦਰਸ਼ਤਾ ਦੇ ਨਾਲ ਸਮੁੱਚੀ ਲੀਡਰਸ਼ਿਪ ਜੋ ਅਕਾਲੀ ਸਰਕਾਰ ਦੇ ਦੌਰਾਨ ਚਾਹੇ ਮੰਤਰੀ ਸੀ, ਚਾਹੇ ਕੋਰ ਕਮੇਟੀ ਸੀ, ਚਾਹੇ ਅਹੁਦੇਦਾਰ ਸੀ, ਉਹਨਾਂ ਤੋਂ ਸਭ ਤੋਂ ਸਪਸ਼ਟੀਕਰਨ ਮੰਗਿਆ ਅਤੇ 2 ਤਰੀਕ ਨੂੰ, 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਸੁਣਵਾਈ ਹੋਈ। ਸਾਰੀ ਕੌਮ ਨੇ, ਸਾਰੇ ਆਗੂ ਸਾਹਿਬਾਨ ਨੇ ਸਿਰ ਮੱਥੇ ਪ੍ਰਵਾਨ ਕੀਤਾ, ਪਰ ਕਿਤੇ ਨਾ ਕਿਤੇ ਜੋ ਤੁਸੀਂ ਮੀਡੀਆ 'ਚ ਵੀ ਕਵਰ ਕੀਤਾ ਕਿ ਕੁਝ ਲੀਡਰ ਝੂਠ ਬੋਲਣ ਦੀ ਕੋਸ਼ਿਸ਼ ਕੀਤੀ, ਜਿਸ ਤਰ੍ਹਾਂ ਪ੍ਰੇਮ ਸਿੰਘ ਚੰਦੂਮਾਜਰੇ ਨੇ ਕਿਹਾ ਕਿ ਨਹੀਂ, ਮੈਂ ਮਾਫੀਨਾਮਿਆਂ ਵਾਲੇ ਮਸਲੇ 'ਚ ਮੈਂ ਨਹੀਂ ਸੀਗਾ, ਮੈਨੂੰ ਪਤਾ ਨਹੀਂ ਸੀ, ਪਰ ਸਿੰਘ ਸਾਹਿਬਾਨ ਨੇ ਕਿਹਾ ਕਿ ਤੁਹਾਡੇ ਪ੍ਰੈਸ ਦੇ ਅਖਬਾਰਾਂ ਦੇ ਬਿਆਨ ਨੇ, ਕਾਟਿੰਗਾਂ ਨੇ, ਪਰ ਉਹਨਾਂ ਨੇ ਫੇਰ ਝੂਠ ਬੋਲਿਆ, ਕਹਿੰਦੇ ਨਹੀਂ ਜੀ, ਇਹ ਤਾਂ ਪਾਰਟੀ ਵੱਲੋਂ ਲੱਗ ਗਿਆ, ਮੈਂ ਤਾਂ ਖੰਡਨ ਕੀਤਾ ਸੀ। ਪਰ ਅੱਜ ਅਸੀਂ ਵੀਡੀਓ ਦੇ ਕੇ ਗਏ ਹਾਂ ਸਿੰਘ ਸਾਹਿਬਾਨ ਨੂੰ ਜੀ, ਇੱਕ ਨਹੀਂ ਤਿੰਨ ਚਾਰ ਵੀਡੀਓ, ਜਿਹਦੇ ਚ ਚੰਦੂਮਾਜਰਾ ਸਾਹਿਬ ਉਹ ਫੈਸਲੇ ਨੂੰ ਇਹ ਦੱਸ ਰਹੇ ਆ ਕਿ ਸਾਰੀ ਪਾਰਟੀ ਦੀ ਸਹਿਮਤੀ ਦਾ ਫੈਸਲਾ ਤੇ ਦੂਰ ਅੰਦੇਸ਼ੀ ਵਾਲਾ ਫੈਸਲਾ, ਪਰ ਉਹ ਕਿਤੇ ਨਾ ਕਿਤੇ ਝੂਠ ਬੋਲ ਕੇ ਤਖਤੀ ਪਾਉਣ ਵਾਲੇ ਮਸਲੇ ਜਾਂ ਹੋਰ ਵੀ ਸਜ਼ਾਵਾਂ ਕੰਨੀਓਂ ਬਚਣ ਦੀ ਕੋਸ਼ਿਸ਼ ਕੀਤੀ।
ਦੂਜੇ ਨੰਬਰ ਤੇ ਪਰਮਿੰਦਰ ਸਿੰਘ ਢੀਂਡਸੇ ਦਾ ਵੀ ਵੀਡੀਓ, ਸਾਰੇ ਸਬੂਤ ਅਸੀਂ ਦਿੱਤੇ ਨੇ, ਜਿਨ੍ਹਾਂ ਨੇ ਸਪਸ਼ਟੀਕਰਨ 'ਚ ਵੀ ਮੰਗਿਆ ਕਿ ਹਜ਼ਾਰ ਆਲਮ ਵਾਲਾ ਮਸਲਾ ਤੇ ਜਾਂ ਮਾਫੀਨਾਮੇ ਵਾਲਾ ਜਾਂ ਡੇਰੇ ਵਿੱਚ ਗਿਆਂ ਦੀਆਂ ਵੀਡੀਓ ਵੀ, ਜਿੱਥੇ ਉਹ ਕਹਿ ਰਹੇ ਹੈ ਕਿ ਅਸੀਂ ਵੋਟਾਂ ਲੈਣ ਨਹੀਂ, ਅਸੀਂ ਤਾਂ ਬਾਬਾ ਜੀ ਦਾ ਅਸ਼ੀਰਵਾਦ ਹੀ ਲੈਣ ਆਏ ਆ, ਉਹ ਵੀਡੀਓ ਵੀ ਦਿੱਤੀ ਹੈ। ਪਰ ਉਹ ਵੀ ਚਾਹੇ ਢੀਂਡਸਾ ਵੱਡਿਆ ਸਾਹਿਬ ਨੂੰ ਸੇਵਾ ਲੱਗੀ ਹੈ, ਪਰ ਪਰਮਿੰਦਰ ਸਿੰਘ ਸੇਵਾ ਤੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹਾ ਸੀ ਕਿ ਤੂੰ ਸੁਖਬੀਰ ਨਾਲ ਖੜ, ਪਰ ਸੇਵਾ ਕੰਨੀਓਂ ਕਿਤੇ ਨਾ ਕਿਤੇ ਉਹ ਪਤਾ ਨਹੀਂ ਉਹ ਸਿੰਘ ਸਾਹਿਬ ਵੱਡੇ ਨੇ ਜਾਂ ਦੁਬਾਰੇ ਅਸੀਂ ਅਪੀਲ ਕਰਦੇ ਹਾਂ ਕਿ ਉਸ ਮਸਲੇ ਤੇ ਵੀ ਉਹ ਸੇਵਾ ਕੰਨੀਓਂ ਉਹਨਾਂ ਨੂੰ ਵੀ ਜੋ ਬਣਦੀ ਸੇਵਾਵਾਂ ਉਹ ਲਾਈਆਂ ਜਾਣ। ਉਸ ਤੋਂ ਬਾਅਦ ਬੀਬਾ ਜਗੀਰ ਕੌਰ, ਉਹਨਾਂ ਨੇ ਵੀ ਬੜਾ ਇੱਕ ਸਾਬਕਾ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ, ਗੁਰਸਿੱਖ ਨੇ, ਕੌਮ ਦੀ ਅਗਵਾਈ ਕੀਤੀ ਹੈ ਉਹਨਾਂ ਨੇ ਸਮੇਂ-ਸਮੇਂ ਤੇ। ਅੱਜ ਕੱਲ੍ਹ ਵੀ ਜੋ ਕੁਝ ਚੱਲ ਰਿਹਾ, ਉਹਨਾਂ ਨੇ ਜੋ ਕੁਝ ਆਪਣੀ ਨਿੱਜੀ ਜੀਵਨ ਬਾਰੇ, ਜ਼ਿੰਦਗੀ ਬਾਰੇ ਮੈਂ ਗੱਲ ਨਹੀਂ ਕਰੂੰ, ਪਰ ਜੋ ਸਪਸ਼ਟੀਕਰਨ ਮੰਗਿਆ ਉਹ ਵੀ ਕਿਤੇ ਨਾ ਕਿਤੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਫਸੀਲ ਤੇ ਵੀ ਉਹਨਾਂ ਨੇ ਕਿਹਾ ਕਿ ਮੈਂ ਮਾਫੀਨਾਮੇ ਵਾਲੇ ਫੈਸਲੇ ਦਾ ਖੰਡਨ ਕਰਦੀ ਰਹੀ ਹਾਂ, ਪਰ ਵੀਡੀਓ ਉਹਨਾਂ ਦੀਆਂ ਜੋ ਜਿਹ 'ਚ ਉਹ ਕਹਿ ਰਹੇ ਆ ਕਿ ਸਮੁੱਚੇ ਮੈਂਬਰ ਸਾਹਿਬਾਨ ਸਾਰਿਆਂ ਵੱਲੋਂ ਸਾਰੇ ਸਬੂਤ ਅਸੀਂ ਸਿੰਘ ਸਾਹਿਬ ਨੂੰ ਦੇ ਕੇ ਗਏ ਹਾਂ। ਐਂ ਸਰਦਾਰ ਸਰਜੀਤ ਸਿੰਘ ਰੱਖੜਾ, ਉਹਨਾਂ ਵੱਲੋਂ ਵੀ ਚਾਹੇ ਸਾਰਾ ਕੁਝ ਕਬੂਲਿਆ, ਪਰ ਇਹ ਇਸ਼ਤਿਹਾਰਾਂ ਕੰਨੀਓਂ ਰੱਖੜਾ ਸਾਹਿਬ ਤੇ ਬੀਬੀ ਜਗੀਰ ਕੌਰ, ਚੰਦੂਮਾਜਰਾ ਸਾਹਿਬ, ਮੈਂ ਸਮਝਦਾ ਗੁਰੂ ਦੀ ਗੋਲਕ ਚ ਦਸਵੰਧ ਜੋ ਪਾਉਣ ਵਾਸਤੇ ਸਿੰਘ ਸਾਹਿਬਾਂ ਨੇ ਕਿਹਾ ਸੀ, ਇਹ ਕਿਤੇ ਨਾ ਕਿਤੇ ਗੁੰਮਰਾਹ ਕਰਕੇ ਜਾਂ ਟਾਲਾ ਵੱਟ ਕੇ, ਝੂਠ ਬੋਲ ਕੇ ਇਹ ਪਰਾਂ ਹੋਏ ਨੇ। ਸੋ ਸਿੰਘ ਸਾਹਿਬ ਨੂੰ ਅਸੀਂ ਸਨਿਮਰ ਬੇਨਤੀ ਕਰਨ ਆਏ ਆ ਕਿ ਦੁਬਾਰਾ ਇਹ ਮਸਲਿਆਂ ਤੇ ਇਹਨਾਂ ਦੇ ਜੋ ਜਿਨ੍ਹਾਂ ਨੇ ਝੂਠ ਬੋਲੇ ਆ ਤੇ ਜਾਂ ਰਹਿ ਗਏ, ਇਹਨਾਂ ਤੇ ਦੁਬਾਰੇ ਗੌਰ ਕਰਕੇ ਜੋ ਬਣਦੀਆਂ ਇਹਨਾਂ ਨੂੰ ਮਰਿਆਦਾ ਅਨੁਸਾਰ ਜੋ ਸੇਵਾਵਾਂ ਲਾਈਆਂ ਜਾਣ। ਇਹ ਅਸੀਂ ਸਮੁੱਚੇ ਮੈਂਬਰ ਸਾਹਿਬਾਨ ਇਹ ਬੇਨਤੀ ਕਰਨ ਆਏ ਆ ਸਿੰਘ ਸਾਹਿਬਾਨ ਨੂੰ।